Punjab ਸਰਕਾਰ ਦੇ ਵੱਲੋਂ ਆਦੇਸ਼ ਜਾਰੀ ਕੀਤੇ ਗਏ ਸਨ ਕਿ ਸਰਹੱਦੀ ਪਿੰਡਾਂ ਦੇ ਲੋਕਾਂ ਦੀਆਂ ਮੁਸ਼ਕਲਾਂ ਹੱਲ ਕਰਨ ਦੇ ਲਈ ਜ਼ਿਲ੍ਹੇ ਦੇ ਅਧਿਕਾਰੀ ਪਿੰਡਾਂ ਦੇ ਲੋਕਾਂ ਤੱਕ ਪਹੁੰਚ ਕਰਨਗੇ, ਜਿਸ ਦੇ ਤਹਿਤ ਡਿਪਟੀ ਕਮਿਸ਼ਨਰ ਗੁਰਦਾਸਪੁਰ ਡਾਕਟਰ ਹਿਮਾਂਸ਼ੂ ਅਗਰਵਾਲ ਨੇ ਦੀਨਾਨਗਰ ਦੇ ਮਕੌੜਾ ਪੱਤਨ ਰਾਵੀ ਦਰਿਆ ਤੋਂ ਪਾਰ ਵਸਦੇ ਪਿੰਡਾਂ ਦਾ ਦੌਰਾ ਕੀਤਾ ਤੇ ਲੋਕਾਂ ਨੂੰ ਆ ਰਹੀਆਂ ਸਮੱਸਿਆਵਾਂ ਬਾਰੇ ਵਿਚਾਰ ਵਟਾਂਦਰਾ ਕੀਤਾ।
ਅੱਜ ਜੀ ਅਸੀਂ ਮਕੋੜਾ ਪੱਤਨ ਏਰੀਆ ਦੇ ਵਿੱਚ, ਜਿਹੜਾ ਬਲਜ ਏਰੀਆ ਜਿਹਨੂੰ ਕਹਿੰਦੇ ਆ, BSF, police, revenue authorities, drainage, PWD, ਹੋਰ ਵੀ ਸਾਡੇ ਕਨਾਲ ਦੇ ਜਿਹੜੇ ਮਹਿਕਮੇ ਆ, ਉਹਨਾਂ ਨਾਲ ਅਸੀਂ ਜੁਆਇੰਟ ਵਿਜ਼ਿਟ ਕੀਤਾ ਹੈ। ਸਾਡੇ ਧਿਆਨ ਦੇ ਵਿੱਚ ਇਹ ਆਇਆ ਸੀ ਕਿ ਇੱਥੇ ਦਰਿਆ ਪਾਰ ਜਿਹੜੇ ਸਾਡੇ ਕੁਝ ਪਿੰਡ ਨੇ, ਉੱਥੇ ਕੁਝ ਲੋਕਾਂ ਨੂੰ ਸਮੱਸਿਆਵਾਂ ਨੇ ਤੇ ਸਰਕਾਰ ਵੱਲੋਂ ਵੀ ਇਹ ਸਾਨੂੰ ਹੋਇਆ ਹੋਇਆ ਹੈ ਕਿ ਜਦੋਂ ਵੀ ਇਸ ਤਰ੍ਹਾਂ ਦੀ ਕੋਈ ਸਮੱਸਿਆ ਆਉਂਦੀ ਹੈ, ਤੁਸੀਂ ਆਪ ਜਾ ਕੇ ਲੋਕਾਂ ਨੂੰ ਮਿਲੋ, ਉਹਨਾਂ ਦੀ ਸਮੱਸਿਆ ਸੁਣੋ ਤੇ ਉਹਨਾਂ ਜਿੱਥੇ ਤੱਕ ਹੱਲ ਹੋ ਸਕਦਾ ਉਹ ਕਰੋ। ਤੇ ਅੱਜ ਅਸੀਂ ਇਹ ਹਾਫ ਡੇ ਆਪਣੀ ਵਿਜ਼ਿਟ ਰੱਖੀ ਸੀ। ਮੈਂ ਸਾਰਾ ਜਿਹੜਾ ਏਰੀਆ ਹੈ, ਪੁਲ ਦਾ ਏਰੀਆ, ਮਕੋੜਾ ਪੱਤਨ ਦਾ ਏਰੀਆ, ਉੱਥੇ ਦੇ ਪਿੰਡ ਹੈ, ਫੈਂਸਿੰਗ ਵਾਲੇ ਏਰੀਆ, ਉਹ ਸਾਰਾ ਅਸੀਂ ਸਾਰਿਆਂ ਨੇ ਵਿਜ਼ਿਟ ਕੀਤਾ ਹੈ ਤੇ ਲੋਕਾਂ ਨੂੰ ਇਹ ਆਸ਼ਵਾਸਨ ਦਿੱਤਾ ਹੈ ਕਿ ਬਹੁਤ ਛੇਤੀ ਇਹਨਾਂ ਜਿਹੜਾ ਸਮੱਸਿਆਵਾਂ ਦਾ ਜੋ ਹੱਲ ਸਾਡੇ ਲੈਵਲ ਤੇ ਹੋ ਸਕਦਾ ਹੈ, ਲੋਕਲ ਪੱਧਰ ਤੇ, ਉਹ ਅਸੀਂ ਕਰਾਂਗੇ ਤੇ ਜਿਹੜਾ ਸਰਕਾਰ ਦੇ ਧਿਆਨ ਵਿੱਚ ਲਿਆਉਣ ਵਾਲਾ ਮਸਲੇ ਆ, ਉਹ ਨਾਲ ਦੀ ਨਾਲ ਹੀ ਅੱਜ ਅਸੀਂ ਸਾਰੇ ਡਾਕੂਮੈਂਟਸ ਇਕੱਠੇ ਕਰਕੇ ਸਰਕਾਰ ਨੂੰ ਭੇਜਾਂਗੇ ਤਾਂ ਕਿ ਇਹਨਾਂ ਦੀ ਜਿਹੜੀ ਕੁਝ ਸਮੱਸਿਆਵਾਂ ਆਈਆਂ, ਉਹਨਾਂ ਨੂੰ ਛੇਤੀ ਤੋਂ ਛੇਤੀ ਹੱਲ ਕੀਤਾ ਜਾ ਸਕੇ।
SMZ Punjab ਦੇ ਲਈ ਗੁਰਦਾਸਪੁਰ ਤੋਂ ਲੱਕੀ ਦੀ ਰਿਪੋਰਟ।
ਵਿਸ਼ਵ ਪ੍ਰਸਿੱਧ ਨੰਬਰ 1, 35 ਸਾਲਾਂ ਦਾ ਵਿਸ਼ਾਲ ਅਨੁਭਵ, ਵਸ਼ੀਕਰਨ ਸਪੈਸ਼ਲਿਸਟ ਬਾਬਾ ਕਾਲੀਨਾਥ ਜੀ। ਜੋ ਕਹਿੰਦੇ ਨੇ ਉਹ ਕਰਕੇ ਵਿਖਾਉਂਦੇ ਨੇ। ਵਿਆਹ ਦੇ ਵਿੱਚ ਰੁਕਾਵਟ, ਵਿਦੇਸ਼ ਯਾਤਰਾ, ਵੀਜ਼ਾ ਵਿੱਚ ਦੇਰੀ, ਪਿਆਰ ਵਿੱਚ ਧੋਖਾ, ਵਪਾਰ ਦੇ ਵਿੱਚ ਘਾਟਾ, ਪ੍ਰੇਮ ਕਹਿਣੇ ਤੋਂ ਬਾਹਰ, ਤਲਾਕ, ਸੌਤਨ ਦੁਸ਼ਮਣ ਤੋਂ ਛੁਟਕਾਰਾ, ਸੰਤਾਨਹੀਨਤਾ, ਲਾਟਰੀ ਸੱਟਾ ਨੰਬਰ, ਹਰ ਥਾਂ ਤੋਂ ਨਿਰਾਸ਼, ਇੱਕ ਵਾਰ ਜ਼ਰੂਰ ਕਾਲ ਕਰੋ। ਮੇਰੇ ਤੋਂ ਪਹਿਲਾਂ ਕੰਮ ਕਰਨ ਵਾਲੇ ਨੂੰ 1 ਕਰੋੜ ਦਾ ਇਨਾਮ, ਹਰ ਸਮੱਸਿਆ ਦਾ 1000% ਗਾਰੰਟਡ ਸਮਾਧਾਨ।